Hallelujah. ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। Thank you, Jesus. Thank you, Jesus. Thank you, Jesus. ਪਰਮਧਾਮ ਪਰਮੇਸ਼ਰ, ਤੇਰੀ ਹੋਸਨਾ, ਤੇਰੀ ਹੋਸਨਾ, ਤੇਰੀ ਹੋਸਨਾ। ਸਰਬ ਸ਼ਕਤੀਮਾਨ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਸਾਮਰਥੀ ਪਰਮੇਸ਼ਰ। Thank you, Jesus. Thank you, Jesus. Thank you, Jesus. Thank you, Jesus. Abraham, ਇਸਾਕ, ਯਾਕੂਬ, ਹੰਨਾ, ਹਨੋਕ ਔਰ ਦਾਊਦ ਦੇ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਐ ਸਰਬ ਸ਼ਕਤੀਮਾਨ ਪਰਮੇਸ਼ਰ, ਤੂੰ ਮੇਰਾ ਵੀ ਖੁਦਾ ਆ ਪਰਮੇਸ਼ਰ। ਮੈਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਤੇਰੇ ਵਾਅਦੇ ਅਨੁਸਾਰ, ਤੇਰੇ ਵਚਨ ਅਨੁਸਾਰ ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦਿਆਂ ਹੋਇਆਂ ਪਰਮੇਸ਼ਰ, ਇਸ ਪਲ ਦੀ ਖੁਸ਼ੀ ਨੂੰ ਡਰਦੇ ਤੇ ਕੰਬਦਿਆਂ ਮਨਾਉਂਦਿਆਂ ਪਰਮੇਸ਼ਰ, ਮੈਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਪਰਮੇਸ਼ਰ, ਮੈਂ ਆਪਣੇ ਆਪ ਨੂੰ ਤੇਰੇ ਹੱਥਾਂ ਦੇ ਵਿੱਚ ਦਿੰਨਾ ਪਿਤਾ, ਮੈਂ ਤੇਰੇ ਅੱਗੇ ਝੁਕਦਾ ਪਰਮੇਸ਼ਰ, ਮੈਂ ਆਪਣੇ ਆਪ ਨੂੰ ਤੇਰੇ ਅੱਗੇ ਖਾਲੀ ਕਰਦਾ, ਤੇਰੇ ਗ੍ਰੇਸ, ਤੇਰੇ ਅਨੁਗ੍ਰਹਿ ਨੂੰ ਮੈਂ ਮੰਗਦਾ ਵਾਂ ਪਰਮੇਸ਼ਰ, ਤੇਰੀ ਦਇਆ ਨੂੰ ਮੈਂ ਮੰਗਦਾ ਵਾਂ ਸਾਮਰਥੀ ਪਰਮੇਸ਼ਰ। ਕਹਿੰਦਿਆਂ ਹਾਂ ਇੱਕ ਇੱਕ ਜਨ, ਜਿੰਨੇ ਵੀ ਜਨ ਅੱਜ ਦੀ ਇਸ ਮਾਰਨਿੰਗ ਪ੍ਰਾਰਥਨਾ ਨਾਲ ਜੁੜ ਚੁੱਕਿਆ, ਤੁਹਾਡਾ ਸਭਨਾਂ ਦਾ ਜੀਵਿਤ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਤੁਹਾਡਾ ਪਰਮੇਸ਼ਰ ਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਸਵਾਗਤ ਕਰਦੇ ਹਾਂ। ਉਹ ਪ੍ਰੈਜ਼ੈਂਸ ਜਿੱਥੇ ਆ ਕੇ ਪਰਮੇਸ਼ਰ ਤੁਹਾਨੂੰ ਕਦੀ ਸ਼ਰਮਿੰਦਿਆ ਨਹੀਂ ਹੋਣ ਦਿੰਦਾ, ਕਦੀ ਬੇਇੱਜ਼ਤ ਨਹੀਂ ਹੋਣ ਦਿੰਦਾ। ਉਹ ਪ੍ਰੈਜ਼ੈਂਸ ਜਿੱਥੇ ਪਰਮੇਸ਼ਰ ਤੁਹਾਨੂੰ ਉੱਚਾ ਕਰਦਾ, ਤੁਹਾਡੇ ਵਿਰੋਧੀਆਂ ਦੇ ਸਨਮੁਖ ਤੁਹਾਡੇ ਲਈ ਮੇਜ਼ ਸਜਾਉਂਦਾ ਵਾ। ਉਹ ਖੁਦਾਵੰਦ ਦੀ ਪ੍ਰੈਜ਼ੈਂਸ ਦੇ ਵਿੱਚ ਆਏ ਹਾਂ, ਜੋ ਤੁਹਾਨੂੰ ਨਾਸ਼ ਕਰਨਾ ਚਾਹੁੰਦਾ, ਉਹ ਤੁਹਾਡੇ ਵੈਰੀਆਂ ਨੂੰ ਨਾਸ਼ ਕਰੇਗਾ, ਜੋ ਤੁਹਾਨੂੰ ਘਾਤ ਕਰਨਾ ਚਾਹੁੰਦੇ, ਉਹਨਾਂ ਨੂੰ ਘਾਤ ਕਰੇਗਾ, ਕਿਉਂਕਿ ਉਹ ਤੁਹਾਡਾ ਬਦਲਾ ਲੈਣ ਵਾਲਾ ਪਰਮੇਸ਼ਰ ਆ। ਉਹ ਪਰਮੇਸ਼ਰ ਜੋ ਤੁਹਾਨੂੰ ਅੰਸ਼ ਅੰਸ਼ ਕਰਕੇ ਫਲਵੰਤ ਕਰਨ ਵਾਲਾ ਪਰਮੇਸ਼ਰ, ਤੁਹਾਡੇ ਹਾਲਾਤਾਂ ਨੂੰ, ਤੁਹਾਡੀਆਂ ਸਿਚੁਏਸ਼ਨਸ ਨੂੰ, ਤੁਹਾਡੀ ਇੱਕ ਇੱਕ ਚੀਜ਼ ਨੂੰ ਉਹ ਬਦਲਣ ਦੀ ਤਾਕਤ ਰੱਖਦਾ। ਉਹ ਕਹਿੰਦਾ, ਮੈਂ ਤੁਹਾਡੀਆਂ ਪੁਸ਼ਤਾਂ ਤੱਕ ਤੁਹਾਨੂੰ ਬਲੈਸ ਕਰਨ ਦੀ ਸਾਮਰਥ ਰੱਖਦਾ ਵਾਂ। ਸੋ ਕਹਿੰਦਿਆਂ ਹਾਂ ਕਿ ਪਰਮੇਸ਼ਰ, ਮੈਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆ ਚੁੱਕਿਆ ਖੁਦਾਵੰਦ, ਮੈਂ ਵਿਸ਼ਵਾਸ ਕਰਦਾ, ਮੈਂ ਵਿਸ਼ਵਾਸ ਕਰਦੀ ਕਿ ਅੱਜ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚੋਂ ਜਿੱਦਾਂ ਆਇਆ ਉਦਾਂ ਵਾਪਸ ਨਹੀਂ ਜਾਵਾਂਗਾ ਪਰਮੇਸ਼ਰ। ਖੁਦਾਵੰਦ, ਤੇਰਾ ਆਤਮਾ ਮੈਨੂੰ ਆਸ਼ੀਸ਼ਿਤ ਕਰੇਗਾ ਪਿਤਾ, ਤੇਰੀ ਪ੍ਰੈਜ਼ੈਂਸ ਮੈਨੂੰ ਉੱਚਾ ਕਰੇਗੀ ਖੁਦਾਵੰਦ, ਮੈਨੂੰ ਚਮਕਾਵੇਗੀ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਜੋ ਸੂਰਜ ਦੇ ਨਾਈਂ ਦਿਨੋਂ ਦਿਨ ਵਧਦਾ ਜਾਂਦਾ ਪਰਮੇਸ਼ਰ। ਔਰ ਸਵਾਗਤ ਕਰਦੇ ਹਾਂ ਉਸ ਜੈਂਟਲਮੈਨ ਦਾ, ਉਸ ਸਰਬ ਸ਼ਕਤੀਮਾਨ ਪਰਮੇਸ਼ਰ ਦਾ, ਜੋ ਸਾਡੇ ਲਈ ਖੁਦਾਵੰਦ ਨੇ ਇੱਕ ਮਦਦਗਾਰ ਦੇ ਰੂਪ ਚ ਭੇਜਿਆ, ਜੋ ਸਾਡਾ ਸਹਾਇਕ ਹੈ, ਜੋ ਸਾਨੂੰ ਸਿਖਾਉਂਦਾ, ਜੋ ਸਾਨੂੰ ਬੜ੍ਹਾਉਂਦਾ, ਜੋ ਸਾਡੀ ਉੱਨਤੀ ਕਰਦਾ, ਜੋ ਸਾਨੂੰ ਪਰਮੇਸ਼ਰ ਦੇ ਕੋਲ ਲੈ ਕੇ ਜਾਂਦਾ। ਜਦ ਅਸੀਂ ਉਹਦੀ ਪ੍ਰੈਜ਼ੈਂਸ ਦੇ ਵਿੱਚ ਬੈਠਦੇ ਹਾਂ, ਉਹ ਸਾਡੀ ਮਦਦ ਕਰਦਾ, ਸਾਨੂੰ ਪਰਮੇਸ਼ਰ ਦੀ ਆਵਾਜ਼ ਨੂੰ ਸੁਣਨ ਵਿੱਚ ਸਾਡੀ ਹੈਲਪ ਕਰਦਾ, ਉਹਦੇ ਨਾਲ ਇੱਕ ਗਹਿਰਾ ਰਿਸ਼ਤਾ ਬਣਾਉਣ ਦੀ ਸਾਡੀ ਮਦਦ ਕਰਦਾ, ਸਾਡੀਆਂ ਕਮੀਆਂ ਨੂੰ ਦੂਰ ਕਰਦਾ, ਸਾਨੂੰ ਗਾਈਡ ਕਰਦਾ, ਸਾਡੇ ਬੰਦ ਰਸਤਿਆਂ ਨੂੰ ਖੋਲ੍ਹਦਾ। ਅੱਜ ਉਸੇ ਪਰਮੇਸ਼ਵਰ ਦੇ ਜੀਵਿਤ ਆਤਮਾ ਦਾ ਸਵਾਗਤ ਕਰੋ।
ਕਹੋ ਕਿ ਪਵਿੱਤਰ ਆਤਮਾ, we welcome you in the name of Jesus. Good morning, Holy Spirit. ਪਵਿੱਤਰ ਆਤਮਾ, ਤੇਰੇ ਤੋਂ ਬਿਨਾਂ ਅਸੀਂ ਕੁਝ ਨਹੀਂ ਆ ਲਾਰਡ। ਅਸੀਂ ਝੁਕਦੇ ਹਾਂ ਤੇਰੇ ਅੱਗੇ, ਸਮਰਪਿਤ ਹੁੰਨੇ ਪਰਮੇਸ਼ਰ, ਸਰੈਂਡਰ ਹੁੰਨੇ ਆ ਪਰਮੇਸ਼ਰ, ਆਪਣੇ ਆਪ ਨੂੰ ਤੇਰੇ ਹੱਥਾਂ ਦੇ ਵਿੱਚ ਦਿੰਨੇ ਆ ਪਵਿੱਤਰ ਆਤਮਾ। ਆਪਣੀਆਂ ਅੱਖਾਂ ਨੂੰ ਬੰਦ ਕਰਦਿਆਂ ਹੋਇਆਂ ਆਰਾਮ ਦੇ ਨਾਲ, ਸ਼ਾਂਤੀ ਦੇ ਨਾਲ ਮਨਨ ਕਰੋ, ਪਵਿੱਤਰ ਆਤਮਾ ਨੂੰ ਪੁਕਾਰੋ ਕਿ ਪਰਮੇਸ਼ਰ, we welcome you, Holy Spirit, in the name of Jesus. ਪਵਿੱਤਰ ਆਤਮਾ, ਤੇਰੇ ਤੋਂ ਬਿਨਾਂ ਅਸੀਂ ਕੁਝ ਨਹੀਂ ਆ। ਮੇਰੇ ਹੋਠਾਂ ਦਾ ਜ਼ਿੰਮਾ ਲੈ, ਮੈਨੂੰ ਪ੍ਰਾਰਥਨਾ ਕਰਨੀ ਸਿਖਾ ਪਰਮੇਸ਼ਰ। ਮੇਰੀ ਬੁੱਧੀ ਨੂੰ ਛੂ, ਮੇਰੀਆਂ ਸੋਚਾਂ ਨੂੰ ਛੂ ਪਰਮੇਸ਼ਰ, ਮੇਰੇ ਹਾਲਾਤਾਂ ਨੂੰ ਛੂ ਪਵਿੱਤਰ ਆਤਮਾ ਖੁਦਾਵੰਦ, ਕਿਉਂਕਿ ਮੈਂ ਤਾਂ ਨਾ ਬਲ ਨਾਲ, ਨਾ ਤਾਂ ਸ਼ਕਤੀ ਨਾਲ, ਪਰ ਤੇਰੀ ਹੀ ਦਇਆ ਦੇ ਦੁਆਰਾ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ ਆ ਲਾਰਡ। ਕਿਉਂਕਿ ਖੁਦਾਵੰਦ, ਜਦ ਤੱਕ ਤੂੰ ਨਾ ਬੁਲਾਵੇ, ਕੋਈ ਤੇਰੇ ਕੋਲ ਆ ਨਹੀਂ ਸਕਦਾ ਪਰਮੇਸ਼ਰ। ਤੂੰ ਸਾਨੂੰ ਸੱਦਿਆ, ਬੁਲਾਇਆ ਪਰਮੇਸ਼ਰ, ਠਹਿਰਾਇਆ ਤਾਂ ਕਿ ਅਸੀਂ ਬਹੁਤ ਸਾਰਾ ਫਲ ਲੈ ਕੇ ਆ ਸਕੀਏ। ਸੋ ਕਹੋ ਕਿ ਪਰਮੇਸ਼ਰ, ਅੱਜ ਮੈਂ ਫਲ ਲੈ ਕੇ ਆਵਾਂਗਾ ਪਰਮੇਸ਼ਰ। ਅੱਜ ਮੈਂ ਉਹ ਬਿਰਛ ਬਣ ਕੇ ਜਾਵਾਂਗਾ ਜੋ ਪਾਣੀਆਂ ਦੀਆਂ ਨਦੀਆਂ ਉੱਤੇ ਲਾਇਆ, ਜੋ ਰੁੱਤ ਸਿਰ ਆਪਣਾ ਫਲ ਦਿੰਦਾ, ਜਿਹਦੇ ਪੱਤੇ ਕਦੀ ਨਹੀਂ ਕੁਮਲਾਉਂਦੇ, ਔਰ ਉਹ ਜੋ ਕਰਦਾ ਸਫਲ ਹੁੰਦਾ। ਪਿਤਾ, ਮੈਂ ਵਿਸ਼ਵਾਸ ਕਰਦਾ, ਮੈਂ ਔਰ ਮੇਰਾ ਘਰਾਣਾ ਤੇਰੀ ਹੀ ਸਤੁਤੀ, ਤੇਰੀ ਹੀ ਆਰਾਧਨਾ ਕਰਾਂਗੇ, ਤੇਰੀ ਹੀ ਵਰਸ਼ਿਪ ਕਰਾਂਗੇ ਪਰਮੇਸ਼ਰ। ਖੁਦਾਵੰਦ, ਮੈਂ ਤੇਰੇ ਹੀ ਅੱਗੇ ਝੁਕਾਂਗਾ ਪਰਮੇਸ਼ਰ, ਮੇਰਾ ਔਰ ਕੋਈ ਖੁਦਾ ਨਹੀਂ ਆ ਲਾਰਡ। ਮੈਂ ਅੰਗੀਕਾਰ ਕਰਦਾ ਪਰਮੇਸ਼ਰ, ਮੈਂ ਤੇਰੇ ਕੋੜੇ ਖਾਣ ਨਾਲ ਚੰਗਾ ਕੀਤਾ ਗਿਆ ਪਰਮੇਸ਼ਰ। ਖੁਦਾਵੰਦ, ਮੈਂ ਤੇਰੇ ਸੁਸਮਾਚਾਰ ਨਾਲ ਅਮੀਰ ਕੀਤਾ ਗਿਆ, ਮੈਂ ਤੇਰੇ ਲਹੂ ਬਹਾਉਣ ਨਾਲ ਖਰੀਦਿਆ ਗਿਆ ਪਰਮੇਸ਼ਰ। ਤੇਰੇ ਕੋੜਿਆਂ ਦੀ ਮਾਰ ਦੇ ਦੁਆਰਾ ਪਰਮੇਸ਼ਰ ਮੈਂ ਚੰਗਾ ਕੀਤਾ ਗਿਆ ਪਰਮੇਸ਼ਰ। ਮੈਂ ਤੇਰੀਆਂ ਸਾਰੀਆਂ ਭਲਾਈਆਂ ਨੂੰ ਯਾਦ ਕਰਦਾ ਪਿਤਾ, ਜੋ ਤੂੰ ਮੈਨੂੰ ਲੱਖਾਂ ਹਜ਼ਾਰਾਂ ਕਰੋੜਾਂ ਦੀ ਤਾਦਾਦ ਵਿੱਚੋਂ ਤੇਰੀ ਕਿਰਪਾ ਭਰੀ ਨਿਗਾਹ ਮੇਰੇ ਉੱਤੇ ਹੋਈ ਪਿਤਾ, ਔਰ ਤੂੰ ਮੈਨੂੰ ਚੁਣ ਲਿਆ ਪਰਮੇਸ਼ਰ। ਤੂੰ ਮੈਨੂੰ ਖੁਦਾਵੰਦ ਖੁਦਾ ਮੇਰੇ ਤੇ ਦਇਆ ਕੀਤੀ, ਤੂੰ ਮੇਰੇ ਘਰਾਣੇ ਤੇ ਉਧਾਰ ਨੂੰ ਦਿਖਾਇਆ ਪਰਮੇਸ਼ਰ ਖੁਦਾਵੰਦ। ਇਹ ਤੇਰਾ ਪਿਆਰ, ਇਹ ਤੇਰੀ ਕਿਰਪਾ, ਇਹ ਤੇਰੀ ਦਇਆ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਪਰਮੇਸ਼ਰ। Thank you, Jesus, thank you, Jesus, thank you, Jesus, thank you, Jesus. ਅੱਜ ਆਪਣੇ ਹੋਠਾਂ ਨੂੰ ਖੋਲ੍ਹ ਕੇ ਮੰਗੋ ਜੋ ਮੰਗਣਾ ਚਾਹੁੰਦੇ ਪਰਮੇਸ਼ਰ, ਕਿਉਂਕਿ ਪਰਮੇਸ਼ਰ ਸਾਡੇ ਵਿੱਚ ਆ, ਉਹਦੀ ਅਨੋਇੰਟਿੰਗ, ਉਹਦਾ ਮਸਹ ਤੁਹਾਨੂੰ ਛੂ ਰਿਹਾ, ਉਹ ਤੁਹਾਨੂੰ ਬਲੈਸ ਕਰ ਰਿਹਾ। ਜੋ ਪ੍ਰਾਰਥਨਾ ਕਰੋਗੇ ਪਰਮੇਸ਼ਰ ਉਹਦੀ ਸੁਣ ਕੇ ਤੁਹਾਨੂੰ ਉੱਤਰ ਦੇਣ ਜਾ ਰਿਹਾ। ਕਹੋ ਕਿ ਪਰਮੇਸ਼ਰ, ਮੈਂ ਆਪਣੇ ਆਪਣੇ ਘਰਾਣੇ ਤੋਂ ਉਧਾਰ ਦੇਖਣਾ ਚਾਹੁੰਦਾ, ਮੈਂ ਔਰ ਮੇਰਾ ਘਰਾਣਾ ਇੱਕ ਮਨ ਹੋ ਕੇ ਤੇਰੀ ਵਰਸ਼ਿਪ ਕਰਨਾ ਚਾਹੁੰਦੇ ਪਰਮੇਸ਼ਰ। ਖੁਦਾਵੰਦ, ਜੋ ਮੇਰੀ ਮੈਰਿਡ ਲਾਈਫ ਹੈ ਪਰਮੇਸ਼ਰ ਖੁਦਾਵੰਦ, ਉਹਦੇ ਤੇ ਮੈਂ ਤੇਰੀ ਬਰਕਤ ਦੇਖਣਾ ਚਾਹੁੰਦਾ। ਮੈਂ ਆਪਣੇ ਗਰਭ ਦੇ ਉੱਤੇ ਤੇਰੀ ਬਰਕਤ ਨੂੰ ਦੇਖਣਾ ਚਾਹੁੰਦਾ। ਮੈਂ ਆਪਣੇ ਫਾਈਨੈਂਸ ਦੇ ਉੱਤੇ ਤੇਰੀ ਬਰਕਤ ਨੂੰ ਦੇਖਣਾ ਚਾਹੁੰਦਾ। ਮੈਂ ਆਪਣੇ ਬੱਚਿਆਂ ਤੇ ਤੇਰੀ ਬਰਕਤ ਨੂੰ ਦੇਖਣਾ ਚਾਹੁੰਦਾ। ਮੈਂ ਆਪਣੇ ਘਰ ਪਰਿਵਾਰ ਦੇ ਉੱਤੇ ਤੇਰੀ ਬਰਕਤ ਨੂੰ ਦੇਖਣਾ ਚਾਹੁੰਦਾ। ਮੈਂ ਆਪਣੀ ਮੈਰਿਡ ਲਾਈਫ ਤੇ ਪਰਮੇਸ਼ਰ ਤੇਰੀ ਬਰਕਤ ਨੂੰ ਦੇਖਣਾ ਚਾਹੁੰਦਾ। ਮੈਂ ਆਪਣੇ ਆਉਣ ਵਾਲੇ ਲਾਈਫ ਪਾਰਟਨਰ ਨੂੰ ਪਰਮੇਸ਼ਰ ਤੇਰੇ ਵੱਲੋਂ ਹੈਵਨ ਤੋਂ ਪਰਮੇਸ਼ਰ ਦੇਖਣਾ ਚਾਹੁੰਦਾ। ਖੁਦਾਵੰਦ ਖੁਦਾ, ਐ ਯਹੋਵਾ ਪਰਮੇਸ਼ਰ, ਅੱਜ ਆਪਣੇ ਇੱਕ ਇੱਕ ਜਨ ਨੂੰ ਬਲੈਸ ਕਰ।
ਅੱਜ ਇਹਨਾਂ ਨੂੰ ਬਰਕਤ ਦੇ ਖੁਦਾਵੰਦ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪਰਮੇਸ਼ਰ ਦਾ ਰੂਹ ਤੁਹਾਨੂੰ ਟੱਚ ਕਰੇ right now. Holy Ghost fire in the name of Jesus. ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੋਰੋ। ਸਭ ਜਣ ਆਪਣੇ ਹੋਠਾਂ ਨੂੰ ਖੋਲ ਕੇ ਪ੍ਰਾਰਥਨਾ ਕਰੋ ਗੈਰ ਜ਼ੁਬਾਨ ਦੇ ਵਿੱਚ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਜਿੰਨੇ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦੇ ਆ, ਉਨੇ ਹੀ ਪਿਤਾ ਦੇ ਨਾਲ ਸੀਕ੍ਰੇਟਸ ਗੱਲਾਂ ਨੂੰ ਕਰਦੇ ਆ। ਪਰਮੇਸ਼ਰ ਆਪਣੇ ਭੇਤਾਂ ਨੂੰ ਤੁਹਾਡੇ ਤੇ ਜ਼ਾਹਿਰ ਕਰਦੇ, ਕਿਉਂਕਿ ਤੁਸੀਂ ਭੇਤ ਦੀਆਂ ਗੱਲਾਂ ਪਿਤਾ ਦੇ ਨਾਲ ਕਰਦੇ ਆ। ਔਰ ਜਿੱਦਾਂ ਹੀ ਤੁਸੀਂ ਆਤਮਾ ਨਾਲ ਭਰ ਕੇ ਪ੍ਰਾਰਥਨਾ ਕਰਦੇ ਆ, ਪਰਮੇਸ਼ਰ ਦੇ ਰੈਵਲੇਸ਼ਨ ਤੁਸੀਂ ਲੈਂਦੇ ਹੋ ਆਪਣੇ ਹੈਵਨ ਤੋਂ। ਪਰਮੇਸ਼ਰ ਆਪਣੀਆਂ ਗਹਿਰੀਆਂ ਗੱਲਾਂ, ਸੀਕ੍ਰੇਟਸ ਨੂੰ ਤੁਹਾਡੇ ਉੱਤੇ ਜ਼ਾਹਿਰ ਕਰਦੇ ਹੋ, ਜੋ ਖੁਦਾਵੰਦ ਮਨੁੱਖਾਂ ਤੇ ਬੁੱਧੀਮਾਨਾਂ ਤੇ ਨਹੀਂ, ਬਲਕਿ ਜਿਹੜੇ ਉਹਨੂੰ ਪਿਆਰ ਕਰਦੇ, ਜੋ ਉਹਦੇ ਵਚਨਾਂ ਤੇ ਮਨਨ ਕਰਦੇ, ਉਹਨਾਂ ਦੇ ਉੱਤੇ ਖੋਲਦਾ ਵਾ। ਸੋ ਪਰਮੇਸ਼ਰ ਨੂੰ ਕਹੋ ਕਿ ਖੁਦਾਵੰਦ, ਅੱਜ ਮੈਂ ਤੇਰੇ ਭੇਤਾਂ ਨੂੰ ਜਾਣ ਸਕਾਂ, ਮੈਂ ਤੇਰੀ ਦਇਆ ਨੂੰ ਲੈ ਸਕਾਂ ਪਰਮੇਸ਼ਰ, ਮੈਂ ਤੇਰੇ ਅਨੁਗ੍ਰਹਿ ਨੂੰ ਪਾ ਸਕਾਂ ਪਰਮੇਸ਼ਰ। ਮੈਨੂੰ ਬੁੱਧੀ ਦੇ ਤੇਰੇ ਵਚਨ ਨੂੰ ਪੜ੍ਹਨ ਦੀ, ਉਸ ਉੱਤੇ ਮਨਨ ਕਰਨ ਦੀ ਪਰਮੇਸ਼ਰ, ਉਸ ਉੱਤੇ ਧਿਆਨ ਕਰਨ ਦੀ, ਤਾਂ ਕਿ ਮੈਂ ਤੇਰੀ ਭਲਾਈ ਨੂੰ ਦੇਖਾਂ ਪਰਮੇਸ਼ਰ। ਮੇਰੇ ਉੱਤੇ ਦਇਆ ਕਰ ਖੁਦਾਵੰਦ ਖੁਦਾ ਯਹੋਵਾ ਪਰਮੇਸ਼ਰ। ਔਰ ਪ੍ਰਾਰਥਨਾ ਕਰੋ ਵਚਨ ਨੂੰ ਪੜ੍ਹਨ ਤੋਂ ਪਹਿਲਾਂ ਗੈਰ ਜ਼ੁਬਾਨ ਦੇ ਵਿੱਚ। ਕਹੋ ਕਿ ਪਵਿੱਤਰ ਆਤਮਾ, ਅੱਜ ਮੈਨੂੰ ਮਸਹ ਕਰ, ਮੈਨੂੰ ਛੂ, ਮੈਨੂੰ ਬਲੈਸ ਕਰ ਖੁਦਾਵੰਦ, ਕਿਉਂਕਿ ਤੂੰ ਸਾਡੇ ਵਿੱਚ ਹੈ, ਸਾਨੂੰ ਛੁਡਾਉਣ ਦੇ ਲਈ, ਬਚਾਉਣ ਦੇ ਲਈ, ਸਾਨੂੰ ਚੰਗਾ ਕਰਨ ਦੇ ਲਈ ਪਰਮੇਸ਼ਰ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਰੇ ਬੋਰੋ ਯੋਕੋ ਤੋ ਨੋਲੋ ਰੋ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ਿਖਾ ਥਾਨਾ ਲਾ ਰਾ ਬਾਰਾ ਯਾਕਾ ਥਾਨਾ ਲਾ ਰਾ ਬਾਬਾ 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 ਰਾਖਾ ਥਾਨਾ ਲਾ ਰਾ ਬਾਰਾ ਯਾਕਾ ਥਾਨਾ ਨਾ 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 ਮਾ ਯਾਕਾ ਥਾਨਾ ਲਾ ਰਾ ਬਾਬਾ। ਰੋ ਬੋਰੋ ਯੋਕੋ ਤੋ ਨੋਲੋ ਰੋ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਰੇ ਬੋਰੋ ਯੋਕੋ ਤੋ ਨੋਲੋ ਰੋ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ਿਖਾ ਥਾਨਾ ਲਾ ਰਾ ਬਾਬਾ। ਰਾਕਾ ਥਾਨਾ ਲਾ ਰਾ ਬਾਬਾ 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 ਬਾਬਾ। ਰੋਕੋ ਤੋ ਨੋਲੋ ਰੋ ਬੋਰੋ ਰੋਕੋ ਤੋ ਨੋਲੋ ਰੋ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਟਿਕ ਟਿਕ ਰੇ ਖੇਤੇ ਨੇਲੇ ਰੇ ਬੋਰੋ ਸ਼ਿਖਾ ਥਾਨਾ ਲਾ ਰਾ ਬਾਬਾ ਬਾਬਾ ਬਾਬਾ। ਇੰਦੋਰੀਆ ਖਾਥਾਨਾ ਲਾ ਰਾ ਬਾਰਾ ਸ਼ਾਖਾ ਥਾਨਾ ਲਾ ਰਾ ਬਾਬਾ ਬਾਬਾ ਬਾਬਾ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ, ਜਿੰਨੇ ਜਨ ਅੱਜ ਗੈਰ ਜ਼ੁਬਾਨ ਚ ਪ੍ਰਾਰਥਨਾ ਕਰ ਰਿਹਾ, ਖੁਦਾਵੰਦ, ਤੇਰਾ ਰੂਹ ਇਹਨਾਂ ਨੂੰ ਟੱਚ ਕਰ ਰਿਹਾ ਪਰਮੇਸ਼ਰ, ਇਹ ਚੰਗੇ ਹੋ ਰਹੇ ਪਰਮੇਸ਼ਰ, ਇਹਨਾਂ ਦੀਆਂ ਰਿਪੋਰਟਸ ਨਾਰਮਲ ਹੋ ਰਹੀਆਂ, ਹਰ ਬਿਮਾਰੀ ਇਹਨਾਂ ਨੂੰ ਛੱਡ ਕੇ ਜਾ ਰਹੀ, ਹਰ ਰੋਗ ਇਹਨਾਂ ਨੂੰ ਛੱਡ ਕੇ ਜਾ ਰਿਹਾ। ਖੁਦਾਵੰਦ ਯਹੋਵਾ, ਇਹਨਾਂ ਦੇ ਗੁਪਤ ਅੰਗਾਂ ਦੇ ਰੋਗਾਂ ਤੋਂ ਇਹ ਆਜ਼ਾਦ ਹੋ ਰਹੇ, ਪੱਥਰੀਆਂ ਰਸੌਲੀਆਂ ਪਰਮੇਸ਼ਰ ਬਾਹਰ ਆ ਰਹੀਆਂ। ਖੁਦਾਵੰਦ ਦਾ ਯਹੋਵਾ ਪਰਮੇਸ਼ਰ, ਜਿੰਨੀਆਂ ਬੇਟੀਆਂ ਖੁਦਾਵੰਦ ਬੱਚੇ ਦੀ ਆਸ ਦੇ ਵਿੱਚ ਆ, ਤੇਰਾ ਆਤਮਾ ਰਾਈਟ now ਉਹਨਾਂ ਨੂੰ ਬਲੈਸ ਕਰੇ ਪਰਮੇਸ਼ਰ।
ਰਾਈਟ now ਪਿਤਾ, ਆਪਣੇ ਗਰਭ ਦੇ ਫਲ ਦੇ ਨਾਲ ਬਲੈਸ ਹੋਣ ਪਰਮੇਸ਼ਰ। ਹਰ ਬਾਂਝਪਨ ਪਰਮੇਸ਼ਰ ਇੱਕ ਇੱਕ ਜਨ ਨੂੰ ਛੱਡ ਕੇ ਜਾਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਚਾਹੇ ਉਹ ਬਾਂਝਪਨ ਬੱਚੇ ਦਾ ਵਾ, ਚਾਹੇ ਉਹ ਬਾਂਝਪਨ ਪਰਮੇਸ਼ਰ ਫਾਈਨੈਂਸ਼ਲੀ ਆ, ਉਹ ਬਾਂਝਪਨ ਪਰਮੇਸ਼ਰ ਕਿਸੇ ਵੀ ਰੀਤੀ ਦਾ ਪਰਮੇਸ਼ਰ, ਹਰ ਇੱਕ ਬਾਂਝਪਨ ਪਰਮੇਸ਼ਰ ਤੇਰੇ ਲੋਕਾਂ ਨੂੰ ਛੱਡ ਕੇ ਜਾਵੇ। ਔਰ ਮੇਰੀ ਪ੍ਰਾਰਥਨਾ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਿਤਾ, ਇੱਕ ਇੱਕ ਜਨ ਬਿਗ ਬਿਗ ਟੈਸਟਮਨੀ ਦੇ ਨਾਲ ਵਾਪਸ ਆਵੇ। ਔਰ ਖੁਦਾਵੰਦ, ਜਿੱਦਾਂ ਹੀ ਇਹ ਤੇਰੇ ਵਚਨ ਨੂੰ ਪੜ੍ਹਨ ਪਿਤਾ, ਤੇਰਾ ਆਤਮਾ ਇਹਨਾਂ ਨੂੰ ਛੂਵੇ ਪਿਤਾ, ਇਹਨਾਂ ਨੂੰ ਖਰੇ ਮਨੁੱਖ ਬਣਾਵੇ ਪਰਮੇਸ਼ਰ, ਤੇਰੇ ਵਿੱਚ ਚੱਲਣ ਵਾਲੇ ਬਣਾਵੇ ਪਰਮੇਸ਼ਰ। ਇਹ ਆਪਣੀਆਂ ਪ੍ਰਾਰਥਨਾ ਦੇ ਨਾਲ ਫੇਥਫੁਲ ਹੋ ਜਾਣ ਪਰਮੇਸ਼ਰ। ਇਹ ਖੁਦਾਵੰਦ ਖੁਦਾ ਤੇਰੇ ਵਚਨ ਤੋਂ ਕਦੀ ਅਲੱਗ ਨਾ ਹੋਣ ਪਿਤਾ, ਸ਼ੈਤਾਨ ਇਹਨਾਂ ਨੂੰ ਕਦੀ ਅਲੱਗ ਨਾ ਕਰ ਸਕੇ। ਔਰ ਅੱਜ ਦਾ ਵਚਨ ਇਹਨਾਂ ਦੇ ਜੀਵਨ 'ਚ 100 ਗੁਣਾ ਫਲ ਲੈ ਕੇ ਆਵੇ। ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ ਆਮੀਨ, ਆਮੀਨ। ਹੇ ਯਹੋਵਾ, ਮੇਰਾ ਨਿਆਂ ਕਰ, ਕਿਉਂ ਜੋ ਮੈਂ ਖਰਾ ਹੀ ਚੱਲਿਆ ਹਾਂ। ਮੈਂ ਯਹੋਵਾ ਤੇ ਭਰੋਸਾ ਰੱਖਿਆ ਹੈ, ਸੋ ਮੈਂ ਨਹੀਂ ਤਿਲਕਾਂਗਾ। ਹੇ ਯਹੋਵਾ, ਮੈਨੂੰ ਪਰਖ ਤੇ ਮੈਨੂੰ ਪਰਤਾ, ਮੇਰੇ ਗੁਰਦੇ ਤੇ ਮੇਰੇ ਦਿਲ ਨੂੰ ਜਾਂਚ, ਕਿਉਂ ਜੋ ਤੇਰੀ ਦਇਆ ਮੇਰੀਆਂ ਅੱਖਾਂ ਦੇ ਅੱਗੇ ਹੈ ਅਤੇ ਮੈਂ ਤੇਰੀ ਸੱਚਾਈ ਵਿੱਚ ਚੱਲਿਆ ਹਾਂ। ਮੈਂ ਨਿਕੰਮਿਆਂ ਦੇ ਸੰਗ ਨਹੀਂ ਬੈਠਾ, ਨਾ ਮੈਂ ਕਪਟੀਆਂ ਦੇ ਨਾਲ ਅੰਦਰ ਜਾਵਾਂਗਾ। ਬੁਰਿਆਂ ਦੀ ਸਭਾ ਨਾਲ ਮੈਂ ਵੈਰ ਰੱਖਿਆ ਹੈ ਅਤੇ ਦੁਸ਼ਟਾਂ ਦੇ ਸੰਗ ਮੈਂ ਨਹੀਂ ਬੈਠਾਂਗਾ। ਹੇ ਯਹੋਵਾ, ਮੈਂ ਆਪਣੇ ਹੱਥਾਂ ਨੂੰ ਨਿਰਮਲਤਾਈ ਵਿੱਚ ਧੋਵਾਂਗਾ, ਸੋ ਮੈਂ ਤੇਰੀ ਜਗਵੇਦੀ ਦੀ ਪਰਦਖਣਾ ਕਰਾਂਗਾ, ਤਾਂ ਜੋ ਮੈਂ ਧੰਨਵਾਦ ਦਾ ਸ਼ਬਦ ਸੁਣਾਵਾਂ ਅਤੇ ਤੇਰੇ ਸਾਰਿਆਂ ਅਚਰਜ ਕੰਮਾਂ ਦਾ ਨਿਰਣਾ ਕਰਾਂ। ਹੇ ਯਹੋਵਾ, ਮੈਂ ਤੇਰੇ ਭਵਨ ਦੇ ਵਸੇਬਿਆਂ ਨਾਲ ਅਤੇ ਤੇਰੀ ਮਹਿਮਾ ਦੇ ਡੇਰੇ ਨਾਲ ਪ੍ਰੇਮ ਰੱਖਦਾ ਹਾਂ। ਮੇਰੀ ਜਾਨ ਨੂੰ ਪਾਪੀਆਂ ਦੇ ਨਾਲ ਨਾ ਰਲਾ, ਨਾ ਮੇਰੀ ਜਿੰਦ ਨੂੰ ਖੂਨੀਆਂ ਦੇ ਨਾਲ, ਜਿਨ੍ਹਾਂ ਦੇ ਹੱਥਾਂ ਵਿੱਚ ਸ਼ਰਾਰਤ ਹੈ ਤੇ ਜਿਨ੍ਹਾਂ ਦਾ ਸੱਜਾ ਹੱਥ ਵੱਢੀਆਂ ਨਾਲ ਭਰਿਆ ਹੋਇਆ ਹੈ। ਪਰ ਮੈਂ ਖਰਾ ਹੀ ਚੱਲਾਂਗਾ, ਮੈਨੂੰ ਛੁਟਕਾਰਾ ਦੇ ਤੇ ਮੇਰੇ ਉੱਤੇ ਦਇਆ ਕਰ। ਮੇਰਾ ਪੈਰ ਪੱਧਰੇ ਥਾਂ ਉੱਤੇ ਟਿਕਿਆ ਹੋਇਆ ਹੈ। ਮੈਂ ਸੰਗਤ ਵਿੱਚ ਯਹੋਵਾ ਨੂੰ ਧੰਨ ਆਖਾਂਗਾ। ਸਭ ਬੋਲੋ ਆਮੀਨ, ਆਮੀਨ। Thank you Jesus, thank you Jesus, thank you Jesus. ਧੰਨਵਾਦ ਪਰਮੇਸ਼ਰ ਖੁਦਾਵੰਦ। ਇੱਕ ਇੱਕ ਜਨ ਆਪਣੇ ਹੋਠਾਂ ਨੂੰ ਖੋਲ੍ਹਦੇ ਹਾਂ, ਪਰਮੇਸ਼ਰ ਦੇ ਵਚਨ ਦਾ ਧੰਨਵਾਦ ਕਰਨਾ ਸ਼ੁਰੂ ਕਰੋ। ਮੇਰੇ ਨਾਲ ਇੱਕ ਮਨ ਹੋ ਕੇ ਕਹੋ ਕਿ ਪਰਮੇਸ਼ਰ ਤੇਰਾ ਧੰਨਵਾਦ ਖੁਦਾਵੰਦ ਤੇਰੇ ਜੀਵਿਤ ਵਚਨ ਦੇ ਲਈ, ਜੋ ਵਚਨ ਮੈਨੂੰ ਜ਼ਿੰਦਗੀ ਦਿੰਦਾ ਪਰਮੇਸ਼ਰ, ਜੋ ਮੇਰੀ ਆਤਮਿਕ ਅੱਖਾਂ ਨੂੰ ਖੋਲ੍ਹਦਾ, ਮੇਰੀ ਬੁੱਧੀ ਨੂੰ ਖੋਲ੍ਹਦਾ ਪਰਮੇਸ਼ਰ, ਮੈਨੂੰ ਸਰੀਰ ਵਿੱਚੋਂ ਕੱਢ ਕੇ ਪਰਮੇਸ਼ਰ ਮੈਨੂੰ ਆਤਮਾ ਦੇ ਵਿੱਚ ਲੈ ਕੇ ਜਾਂਦਾ, ਜੋ ਮੈਨੂੰ ਤੇਰੇ ਦਿਲ ਦੇ ਕਰੀਬ ਲੈ ਕੇ ਆਉਂਦਾ ਪਰਮੇਸ਼ਰ। ਅੱਜ ਤੇਰੇ ਇਸ ਜੀਵਿਤ ਵਚਨ ਦੇ ਲਈ ਖੁਦਾਵੰਦ ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ। ਕਹੋ ਕਿ ਪਰਮੇਸ਼ਰ, ਅੱਜ ਦਾ ਤੇਰਾ ਵਚਨ ਮੇਰੇ ਜੀਵਨ 'ਚ 100 ਗੁਣਾ ਫਲ ਲੈ ਕੇ ਆਵੇ ਪਰਮੇਸ਼ਰ। ਹਰ ਇੱਕ ਅੰਧਕਾਰ ਦੀ ਸ਼ੈਤਾਨੀ ਤਾਕਤ ਪਰਮੇਸ਼ਰ ਜੋ ਮੇਰੇ ਫਲਾਂ ਨੂੰ ਚੁਰਾਉਣਾ ਚਾਹੁੰਦੀ ਪਿਤਾ, ਅੱਜ ਉਹਨਾਂ ਦੇ ਉੱਤੇ ਤੇਰੀ ਫਾਇਰ ਉਤਰੇ ਖੁਦਾਵੰਦ, ਔਰ ਤੇਰਾ ਆਤਮਾ, ਪਵਿੱਤਰ ਆਤਮਾ ਖੁਦਾਵੰਦ, ਅੱਜ ਮੇਰੀ ਮਦਦ ਕਰੋ ਤਾਂ ਕਿ ਮੈਂ ਅੱਜ ਦੇ ਪੂਰੇ ਦਿਨ ਵਿੱਚ ਤੇਰੇ ਇਸ ਵਚਨ ਦੇ ਉੱਤੇ ਮਨਨ ਕਰ ਸਕਾਂ ਖੁਦਾਵੰਦ, ਔਰ ਮੈਂ ਤੇਰੇ ਕਰੀਬ ਜਾ ਸਕਾਂ ਪਰਮੇਸ਼ਰ। ਮੈਂ ਤੇਰੇ ਵਚਨ ਨੂੰ ਮਨਨ ਕਰਕੇ ਮੈਂ ਤੇਰੀਆਂ ਭਲਾਈਆਂ ਨੂੰ ਦੇਖ ਸਕਾਂ ਖੁਦਾਵੰਦ। ਅੱਜ ਤੂੰ ਮੇਰੀ ਮਦਦ ਕਰ ਖੁਦਾਵੰਦ, ਮੇਰੀਆਂ ਸੋਚਾਂ ਨੂੰ, ਮੇਰੇ ਮਨ ਨੂੰ ਪਰਮੇਸ਼ਰ ਹਰ ਸ਼ੈਤਾਨ ਦੀ ਯੋਜਨਾ ਤੋਂ ਦੂਰ ਰੱਖ ਪਰਮੇਸ਼ਰ, ਔਰ ਮੈਨੂੰ ਆਪਣੀ ਵੱਲ ਖਿੱਚ ਲੈ ਪਰਮੇਸ਼ਰ, ਤਾਂ ਕਿ ਮੈਂ ਤੇਰੇ ਮਾਰਗਾਂ ਤੇ ਦੌੜ ਸਕਾਂ ਪਿਤਾ। ਮੈਂ ਤੇਰੇ ਵਚਨ ਨੂੰ ਆਪਣੇ ਹਿਰਦੇ ਅੰਦਰ ਜਮਾ ਕਰ ਲਵਾਂ ਖੁਦਾਵੰਦ। ਮੈਨੂੰ ਗ੍ਰੇਸ ਦੇ ਤਾਂ ਕਿ ਮੈਂ ਤੇਰਾ ਕੋਈ ਪਾਪ ਨਾ ਕਰਾਂ। ਰੇ ਬੋਰੋ ਸ਼ੇਖੇ ਥੇ ਨੇ ਲੇ ਰੇ ਬੋਰੋ ਸ਼ੀਖਾ ਥਾਨਾ ਲਾਰਾ ਬਾਰਾ ਸ਼ੇਖੇ ਥੇ ਨੇ ਲੇ ਰੇ ਬੇਰੇ। ਰੇਖੇ ਥੇ ਨੇ ਲੇ ਰੇ ਬੋਰੋ ਸ਼ੇਖੇ ਥੇ ਨੇ ਲੇ ਰੇ ਬੋਰੋ ਸ਼ੇਖੇ ਥੇ ਨੇ ਲੇ ਰੇ ਬੇਰੇ। ਰਾਪਾਰਾ ਯਾਖਾ ਥਾਨਾ ਲਾਰਾ ਬਾਰਾ ਸ਼ੇਖੇ ਥੇ ਨੇ ਲੇ ਰੇ ਬੇਰੇ। ਸੋ ਕਹੋ ਕਿ ਪਰਮੇਸ਼ਵਰ, ਆਪਣੇ ਆਪ ਨੂੰ ਤਿਆਰ ਕਰਦੇ ਹਾਂ ਫਾਇਰ ਪ੍ਰਾਰਥਨਾ ਦੇ ਲਈ। ਖੁਦਾਵੰਦ, ਤੇਰੇ ਵਚਨ ਅਨੁਸਾਰ ਮੈਂ ਤਿਆਰ ਕਰਦਾ ਖੁਦਾਵੰਦ ਤੇਰੇ ਮਸਹ ਨੂੰ ਲੈਣ ਦੇ ਲਈ, ਕਿਉਂਕਿ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ ਤੇਰੇ ਮਸਹ ਦੇ ਦੁਆਰਾ ਪਰਮੇਸ਼ਰ ਸਾਰੇ ਜੂਲੇ, ਸ਼ਾਪ, ਕਰਜ਼, ਬੰਧਨ ਟੁੱਟਦੇ ਆ ਪਰਮੇਸ਼ਰ। ਖੁਦਾਵੰਦ, ਅੱਜ ਉਹ ਮਸਹ ਮੇਰੇ ਉੱਤੇ ਉਤਰੇ, ਅੱਜ ਉਹੀ ਫਾਇਰ ਮੇਰੇ ਤੇ ਉਤਰੇ, ਪਵਿੱਤਰ ਆਤਮਾ ਦੀ ਅੱਗ ਮੈਨੂੰ ਟੱਚ ਕਰੇ ਖੁਦਾਵੰਦ, ਮੇਰੇ ਵੈਰੀਆਂ ਨੂੰ ਨਾਸ਼ ਕਰੇ, ਸ਼ਰਮਿੰਦਿਆ ਕਰੇ ਪਰਮੇਸ਼ਰ। ਖੁਦਾਵੰਦ, ਮੇਰੇ ਸਤਾਉਣ ਵਾਲਿਆਂ ਨੂੰ, ਮੇਰੇ ਤੰਗ ਕਰਨ ਵਾਲਿਆਂ ਤੇ ਪਰਮੇਸ਼ਰ ਤੇਰੀ ਫਾਇਰ ਉਤਰੇ ਪਿਤਾ। ਔਰ ਖੁਦਾਵੰਦ, ਮੇਰੇ ਵੈਰੀਆਂ ਦੇ ਸਨਮੁਖ ਤੂੰ ਮੇਰੇ ਲਈ ਮੇਜ਼ ਸਜਾ ਪਰਮੇਸ਼ਰ। ਔਰ ਖੁਦਾਵੰਦ, ਮੈਨੂੰ ਗ੍ਰੇਸ ਦੇ ਤਾਂ ਕਿ ਮੈਂ ਖੁਦਾਵੰਦ ਯਹੋਵਾ ਪਰਮੇਸ਼ਰ ਮੇਰੇ ਤੰਗ ਕਰਨ ਵਾਲਿਆਂ ਨੂੰ ਪਰਮੇਸ਼ਰ ਮੈਂ ਮਾਫ ਕਰ ਸਕਾਂ। ਮੈਨੂੰ ਐਸਾ ਜੀਵਨ ਦੇ, ਐਸਾ ਹਿਰਦੇ ਦੇ ਪਰਮੇਸ਼ਰ। ਖੁਦਾਵੰਦ, ਮੇਰੇ ਤੇ ਦਇਆ ਕਰ ਖੁਦਾਵੰਦ, ਅੱਜ ਮੈਨੂੰ ਛੂ, ਅੱਜ ਤੇਰੇ ਪਵਿੱਤਰ ਆਤਮਾ ਦੀ ਅੱਗ ਮੇਰੇ ਤੇ ਉਤਰੇ। ਰੇਬੋਰੋ ਯੋਖੋ ਤੋਨੋ ਲੋਰੋ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਹੋਲੀ ਗੋਸਟ, ਤੇਰੀ ਫਾਇਰ ਤੇਰੇ ਲੋਕਾਂ ਨੂੰ ਰਾਈਟ now touch ਕਰੇ ਖੁਦਾਵੰਦ। ਤੇਰੀ ਸਾਮਰਥ ਇਹਨਾਂ ਦੇ ਉੱਤੇ ਉਤਰੇ, ਤੇਰਾ ਮਸਹ ਉਤਰੇ, ਤੇਰਾ ਅਭਿਸ਼ੇਕ ਉਤਰੇ ਪਰਮੇਸ਼ਰ। ਔਰ ਕਹੋ ਕਿ ਖੁਦਾਵੰਦ, ਹਰ ਇੱਕ ਉਹ ਆਤਮਾ ਜੋ ਮੈਨੂੰ ਤੇਰੇ ਤੇ ਭਰੋਸਾ ਰੱਖਣ ਤੋਂ ਰੋਕਦਾ ਪਰਮੇਸ਼ਰ, ਖੁਦਾਵੰਦ ਜੋ ਮੇਰੇ ਵਿਸ਼ਵਾਸ ਨੂੰ ਕਮਜ਼ੋਰ ਕਰਦਾ ਪਰਮੇਸ਼ਰ, ਖੁਦਾਵੰਦ ਜੋ ਮੈਨੂੰ ਤੇਰੇ ਤੋਂ ਅਲੱਗ ਕਰਨਾ ਚਾਹੁੰਦਾ ਪਰਮੇਸ਼ਰ, ਮੈਨੂੰ ਦੁਚਿੱਤੇਪਨ ਦੇ ਵਿੱਚ ਲੈ ਕੇ ਜਾਂਦਾ, ਮੈਨੂੰ ਕੰਫਿਊਜ਼ ਕਰਦਾ ਪਰਮੇਸ਼ਰ, ਹਰ ਇੱਕ ਉਹ ਕੰਫਿਊਜ਼ਨ ਦੀ ਆਤਮਾ ਦੇ ਉੱਤੇ, ਮੇਰੇ ਵਿਸ਼ਵਾਸ ਨੂੰ ਕਮਜ਼ੋਰ ਕਰਨ ਵਾਲੀ ਗੰਦੀ ਆਤਮਾ ਦੇ ਉੱਤੇ, Holy Ghost fire in the name of Jesus. ਪਵਿੱਤਰ ਆਤਮਾ, ਤੇਰੀ ਅੱਗ ਉਤਰੇ, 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 ਅੱਗ ਉਤਰੇ। ਕਹੋ ਕਿ ਪਰਮੇਸ਼ਰ, ਤੂੰ ਮੈਨੂੰ ਸ਼ਰਮਿੰਦਾ ਨਾ ਹੋਣ ਦੇਵੇਂਗਾ ਪਰਮੇਸ਼ਰ, ਨਾ ਮੇਰੇ ਵੈਰੀਆਂ ਨੂੰ ਮੇਰੇ ਉੱਤੇ ਬੰਗਲਾ ਵਜਾਉਣ ਦੇਵੇਂਗਾ। ਖੁਦਾਵੰਦ ਯਹੋਵਾ ਪਰਮੇਸ਼ਰ, ਜਿੰਨੇ ਤੈਨੂੰ ਤੱਕਦੇ ਹਨ ਉਹ ਸ਼ਰਮਿੰਦਾ ਨਾ ਹੋਣਗੇ ਪਰਮੇਸ਼ਰ। ਕਹੋ ਕਿ ਖੁਦਾਵੰਦ, ਮੈਂ ਜਾਣਦਾ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ ਖੁਦਾਵੰਦ, ਸ਼ਰਮਿੰਦੇ ਖੁਦਾਵੰਦ ਖੁਦਾ ਉਹੀ ਹੁੰਦੇ ਆ ਪਰਮੇਸ਼ਰ। ਖੁਦਾਵੰਦ, ਮੱਲੋ ਮੱਲੀ ਧੋਖਾ ਦਿੰਦੇ ਹਨ ਖੁਦਾਵੰਦ ਖੁਦਾ। ਹੇ ਯਹੋਵਾ ਸਾਮਰਥੀ ਪਰਮੇਸ਼ਰ, ਮੈਨੂੰ ਆਪਣਾ ਰਾਹ ਵਿਖਲਾ ਸਾਮਰਥੀ ਪਰਮੇਸ਼ਰ, ਆਪਣੇ ਮਾਰਗਾਂ ਨੂੰ ਪਰਮੇਸ਼ਰ, ਮਾਰਗਾਂ ਦੇ ਉੱਤੇ ਮੈਨੂੰ ਚੱਲਣਾ ਸਿਖਾ ਖੁਦਾ। ਆਪਣੀ ਸੱਚਾਈ ਵਿੱਚ ਮੇਰੀ ਅਗਵਾਈ ਕਰ ਖੁਦਾਵੰਦ ਖੁਦਾ, ਮੈਨੂੰ ਸਿਖਲਾ ਆਪਣੀਆਂ ਰਾਹਾਂ ਉੱਤੇ, ਕਿਉਂਕਿ ਖੁਦਾਵੰਦ ਤੂੰ ਹੀ ਮੇਰਾ ਮੁਕਤੀ ਦਾਤਾ ਪਰਮੇਸ਼ਰ ਹੈ ਖੁਦਾਵੰਦ। ਖੁਦਾਵੰਦ, ਮੈਂ ਸਾਰਾ ਦਿਨ ਤੈਨੂੰ ਤੱਕਦਾ ਰਹਿੰਦਾ। ਕਹੋ ਕਿ ਪਰਮੇਸ਼ਰ, ਆਪਣੀਆਂ ਦਿਆਲੀਆਂ ਔਰ ਦਇਆ ਨੂੰ ਚੇਤੇ ਰੱਖ ਖੁਦਾਵੰਦ, ਜੋ ਆਦਿ ਤੋਂ ਹਨ ਪਰਮੇਸ਼ਰ। ਕਹੋ ਕਿ ਖੁਦਾਵੰਦ, ਮੇਰੇ ਜਵਾਨੀ ਦੇ ਪਾਪਾਂ ਤੇ ਮੇਰੇ ਅਪਰਾਧਾਂ ਨੂੰ ਚੇਤੇ ਨਾ ਰੱਖ ਯਹੋਵਾ ਪਰਮੇਸ਼ਰ, ਆਪਣੀ ਦਇਆ ਅਨੁਸਾਰ ਖੁਦਾਵੰਦ ਤੇ ਆਪਣੀ ਭਲਾਈ ਦੇ ਕਾਰਨ ਤੂੰ ਮੈਨੂੰ ਚੇਤੇ ਰੱਖ ਖੁਦਾਵੰਦ ਖੁਦਾ। ਯਹੋਵਾ ਤੂੰ ਭਲਾ ਆ, ਤੂੰ ਸੱਚਾ ਵਾ ਖੁਦਾਵੰਦ ਖੁਦਾ। ਯਹੋਵਾ ਪਰਮੇਸ਼ਰ, ਇਸੇ ਕਰਕੇ ਉਹ ਪਾਪੀਆਂ ਨੂੰ ਰਾਹ ਦੇ ਵਿਖੇ ਸਿਖਲਾਉਂਦਾ ਵਾ ਖੁਦਾਵੰਦ ਖੁਦਾ। ਹੇ ਯਹੋਵਾ, ਤੂੰ ਅੱਜ ਖੁਦਾਵੰਦਾ, ਮੈਂ ਮਸਕੀਨ ਤੇਰੇ ਅੱਗੇ ਤੇਰੇ ਦੁਹਾਈ ਦੇ ਰਿਹਾ ਖੁਦਾਵੰਦ। ਅੱਜ ਮੇਰੇ ਵੈਰੀਆਂ ਨੂੰ ਮੇਰੇ ਉੱਤੇ ਬੰਗਲਾ ਨਾ ਵਜਾਉਣ ਦੇ ਪਰਮੇਸ਼ਰ। ਜਿੰਨੇ ਮੈਨੂੰ ਸ਼ਰਮਿੰਦਾ ਕਰਦੇ ਪਰਮੇਸ਼ਰ ਖੁਦਾਵੰਦ, ਜਿੰਨੇ ਮੈਨੂੰ ਖੁਦਾਵੰਦ ਯਹੋਵਾ ਪਰਮੇਸ਼ਰ ਗੇਰਨਾ ਚਾਹੁੰਦੇ, ਉਹਨਾਂ ਦੇ ਉੱਤੇ ਤੇਰੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਕਹੋ ਕਿ ਪਰਮੇਸ਼ਰ, ਮੈਂ ਆਪਣੇ ਹਰ ਪਾਪ ਦੀ ਤੇਰੇ ਕੋਲੋਂ ਸ਼ਮਾ ਮੰਗਦਾ ਖੁਦਾਵੰਦ। ਮੈਂ ਇਸੇ ਲਈ ਤੇ ਅੰਮ੍ਰਿਤ ਵੇਲੇ ਤਿਆਰੀ ਕਰਕੇ ਤੇਰੀ ਉਡੀਕ ਵਿੱਚ ਹਾਂ ਪਰਮੇਸ਼ਰ, ਤਾਂ ਕਿ ਤੇਰੀ ਦਇਆ ਮੇਰੇ ਉੱਤੇ ਆਵੇ ਖੁਦਾਵੰਦ। ਤੇਰੀ ਆਤਮਾ ਮੈਨੂੰ ਅੱਜ ਟੱਚ ਕਰੇ ਪਰਮੇਸ਼ਰ, ਮੈਨੂੰ ਆਪਣੇ ਕਰੀਬ ਲੈ ਜਾ ਪਰਮੇਸ਼ਰ ਖੁਦਾਵੰਦ। ਮੇਰੇ ਲਈ ਰਸਤਿਆਂ ਨੂੰ ਖੋਲ ਜੋ ਮੈਨੂੰ ਤੇਰੇ ਘਰ ਵਿੱਚ ਆਉਣ ਤੋਂ ਜਿੰਨੀਆਂ ਦੁਸ਼ਟ ਆਤਮਾ, ਜਿੰਨੀਆਂ ਰੁਕਾਵਟਾਂ ਪਰਮੇਸ਼ਰ ਤੇਰੇ ਭਵਨ ਵਿੱਚ ਆਉਣ ਤੋਂ ਰੋਕਦੀਆਂ, ਕਿਉਂਕਿ ਖੁਦਾਵੰਦ ਮੈਂ ਜਾਣਦਾ ਜੋ ਤੇਰੀ ਹਜ਼ੂਰੀ ਵਿੱਚ ਤੇਰੇ ਭਵਨ ਦੇ ਵਿੱਚ ਆ ਜਾਂਦਾ ਲਾਰਡ ਖੁਦਾਵੰਦ ਯਹੋਵਾ, ਤੇਰੇ ਭਵਨ ਦੇ ਵਿੱਚ ਖੁਦਾਵੰਦ ਐਸੀ ਸਾਮਰਥ ਪਵਿੱਤਰ ਹਜ਼ੂਰੀ ਹੁੰਦੀ ਆ ਜੋ ਬੰਧਨ ਤੋੜਦੀ, ਔਰ ਜਿੰਨੀਆਂ ਦੁਸ਼ਟ ਆਤਮਾ ਮੈਨੂੰ ਤੇਰੀ ਪ੍ਰੈਜ਼ੈਂਸ ਦੇ ਵਿੱਚ, ਤੇਰੀ ਹਜ਼ੂਰੀ ਦੇ ਵਿੱਚ ਆਉਣ ਤੋਂ ਰੋਕਦੀਆਂ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਤੇਰੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ। ਸੋ ਕਹੋ ਕਿ ਹਰ ਇੱਕ ਆਤਮਾ ਜੋ ਟੈਨਸ਼ਨ ਡਿਪਰੈਸ਼ਨ ਦੇ ਰੂਪ ਚ ਮੇਰੀ ਬਾਡੀ ਦੇ ਉੱਤੇ, ਮੇਰੇ ਘਰਾਣੇ ਵਿੱਚ, ਮੇਰੇ ਬੱਚਿਆਂ 'ਚ ਹਰ ਡਿਪਰੈਸ਼ਨ ਦਾ ਆਤਮਾ ਜੋ ਕੰਮ ਕਰ ਰਿਹਾ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਔਰ ਯਿਸੂ ਮਸੀਹ ਦੇ ਨਾਮ 'ਚ ਮੈਂ ਕਮਾਂਡ ਕਰਦੀ, ਹਰ ਬਾਂਝਪਨ ਤੁਹਾਡੀ ਜ਼ਿੰਦਗੀਆਂ ਨੂੰ ਛੱਡ ਕੇ ਜਾਵੇ। ਹਰ ਇੱਕ ਉਹ ਆਤਮਾ ਜੋ ਘਾਤ ਕਰਦਾ, ਨਾਸ਼ ਕਰਦਾ ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਘਰਾਣਿਆਂ ਦੇ ਪਿੱਛੇ, ਤੁਹਾਡੇ ਫਾਈਨੈਂਸ ਦੇ ਪਿੱਛੇ ਆ, ਤੁਹਾਡੀਆਂ ਬਰਕਤਾਂ ਦੇ ਪਿੱਛੇ ਆ, ਤੁਹਾਡੀ ਹੈਲਥ ਦੇ ਪਿੱਛੇ ਆ, ਹਰ ਇੱਕ ਉਹ ਦੁਸ਼ਟ ਆਤਮਾ ਜੋ ਘਾਤ ਕਰਨ ਦੇ ਲਈ, ਨਾਸ਼ ਕਰਨ ਦੇ ਲਈ ਤੁਹਾਡੀਆਂ ਜ਼ਿੰਦਗੀਆਂ ਨੂੰ, ਤੁਹਾਡੀ ਜ਼ਿੰਦਗੀਆਂ ਦੇ ਪਿੱਛੇ ਆ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਅੱਜ ਮੈਂ ਯਿਸੂ ਮਸੀਹ ਦੇ ਨਾਮ 'ਚ ਤੁਹਾਡੀ ਲਾਈਫ 'ਚੋਂ ਉਹਨੂੰ ਡਿਸਕਨੈਕਟ ਕਰਦੀ ਹਾਂ। ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਹਰ ਦੁਸ਼ਟ ਦੇ ਉੱਤੇ, ਹਰ ਡੈਵਲ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ। ਹਰ ਜਾਦੂ ਟੋਣਾ ਤੁਹਾਡੀਆਂ ਲਾਈਫਾਂ ਤੋਂ, ਤੁਹਾਡੇ ਘਰਾਣਿਆਂ ਨੂੰ, ਤੁਹਾਡੇ ਬੱਚਿਆਂ ਨੂੰ ਛੱਡ ਕੇ ਜਾਵੇ। ਹਰ ਇੱਕ ਸ਼ੈਤਾਨੀ ਹੱਥ ਜੋ ਤੁਹਾਡੇ ਘਰਾਂ ਪਰਿਵਾਰਾਂ ਦੇ ਪਿੱਛੇ ਆ, ਤੁਹਾਡੀ ਮੈਰਿਜ ਲਾਈਫ ਦੇ ਪਿੱਛੇ ਆ, ਉਹ ਸ਼ੈਤਾਨੀ ਲੋਕ ਜੋ ਤੁਹਾਡੀ ਲਾਈਫ ਨੂੰ ਫੋਲੋ ਕਰ ਰਹੇ ਆ, ਅੱਜ ਮੈਂ ਯਿਸੂ ਮਸੀਹ ਦੇ ਨਾਮ 'ਚ ਤੁਹਾਡੀਆਂ ਲਾਈਫਾਂ 'ਚੋਂ, ਤੁਹਾਡੇ ਫਾਈਨੈਂਸ 'ਚੋਂ, ਤੁਹਾਡੇ ਬੱਚਿਆਂ 'ਚੋਂ, ਤੁਹਾਡੀਆਂ ਮੈਰਿਜ ਲਾਈਫ 'ਚੋਂ ਤੁਹਾਡੀਆਂ ਰਿਲੇਸ਼ਨਸ਼ਿਪਸ ਤੋਂ ਅੱਜ ਉਹਨਾਂ ਨੂੰ ਮੈਂ ਡਿਸਕਨੈਕਟ ਕਰਦੀ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਹੋ ਕਿ I disconnect, I disconnect, I disconnect in the name of Jesus. Devil, catch fire, catch fire, catch fire, catch fire, catch fire in the name of Jesus. ਹਰ ਇੱਕ ਉਹ ਗਲਤ ਰਿਲੇਸ਼ਨ ਜੋ ਤੁਹਾਡੀਆਂ ਲਾਈਫਾਂ ਦੇ ਉੱਤੇ ਆ, ਉਹ ਲੁਕਿਆ ਛੁਪਿਆ ਗਲਤ ਰਿਲੇਸ਼ਨ ਜੋ ਤੁਹਾਡੀਆਂ ਲਾਈਫਾਂ ਉੱਤੇ ਆ, ਤੁਹਾਡੇ ਬੱਚਿਆਂ ਦੀ ਲਾਈਫ ਦੇ ਵਿੱਚ ਆ, ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ, ਅੱਜ ਮੈਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹਰ ਇੱਕ ਉਹ ਗਲਤ ਰਿਲੇਸ਼ਨਸ਼ਿਪ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦੀ ਹਾਂ। Holy Ghost fire, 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 fire in the name of Jesus. ਹਰ ਇੱਕ ਗਲਤ ਰਿਲੇਸ਼ਨਸ਼ਿਪ ਡਿਸਕਨੈਕਟ ਹੋਵੇ ਤੁਹਾਡੀਆਂ ਲਾਈਫਾਂ ਚੋਂ, ਤੁਹਾਡੇ ਘਰਾਣਿਆਂ ਚੋਂ, ਤੁਹਾਡੇ ਬੱਚਿਆਂ ਚੋਂ। Out, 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 out. ਪਵਿੱਤਰ ਆਤਮਾ ਦੀ ਅੱਗ ਨੂੰ ਨਾਸ਼ ਕਰੇ, ਡਿਸਕਨੈਕਟ ਕਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਰੇਬੋਰੋ ਸ਼ੇਕੇ ਥੇਨੇ ਲੇਰੇ ਬੇਰੇ। ਸਾਰੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾਣ। ਮੈਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਵਿਸ਼ਵਾਸ ਕਰਦਿਆਂ ਹੋਇਆਂ ਔਰ ਮੈਂ ਡਿਕਲੇਅਰ ਕਰਦੀ ਹਾਂ ਕਿ ਤੁਹਾਡੀਆਂ ਰਿਪੋਰਟਸ ਚੇਂਜ ਹੋ ਜਾਣ, ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਹਾਲਾਤ, ਤੁਹਾਡੇ ਘਰਾਣੇ ਚੇਂਜ ਹੋ ਜਾਣ, ਲਾਈਵ ਟੈਸਟਮਨੀਜ਼ ਤੁਹਾਡੀਆਂ ਲਾਈਫਾਂ ਦਾ ਹਿੱਸਾ ਹੋਣ। ਹਰ ਵਿਰੋਧਤਾ ਦਾ ਆਤਮਾ ਤੁਹਾਨੂੰ ਛੱਡ ਕੇ ਜਾਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਸਤਾਓ ਯਿਸੂ ਮਸੀਹ ਦੇ ਨਾਮ 'ਚ ਤੁਹਾਡੀਆਂ ਲਾਈਫਾਂ 'ਚੋਂ ਖਤਮ ਹੋਵੇ ਔਰ ਖੁਦਾਵੰਦ ਤੁਹਾਡੇ ਡਾਕੂਮੈਂਟਸ ਬਲੈਸ ਕਰੇ, ਤੁਹਾਡੀਆਂ ਫਾਈਲਸ ਬਲੈਸ ਕਰੇ, ਤੁਹਾਡੇ ਫਾਈਨੈਂਸ ਬਲੈਸ ਕਰੇ, ਤੁਹਾਡੇ ਬੱਚਿਆਂ ਨੂੰ ਬਲੈਸ ਕਰੇ। ਪਰਮੇਸ਼ਰ ਦਾ ਆਤਮਾ ਤੁਹਾਨੂੰ ਹੀਲ ਕਰਕੇ, ਤੁਹਾਨੂੰ ਡਿਲੀਵਰ ਕਰਕੇ ਪਰਮੇਸ਼ਰ ਤੁਹਾਨੂੰ ਵੱਡੀਆਂ ਗਵਾਹੀਆਂ ਨਾਲ ਲੈ ਕੇ ਆਵੇ। ਤੁਹਾਡੇ ਸੁਪਨ ਚੇਂਜ ਹੋਣ, ਤੁਹਾਡੇ ਡ੍ਰੀਮਸ ਚੇਂਜ ਹੋਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਰੇ ਬੋਰੋ ਸ਼ੇਕੇ ਥੇਨੇ ਲੇਰੇ ਬੇਰੇ। ਤੁਸੀਂ ਆਪਣੇ ਬਿਜ਼ਨਸ ਦੇ ਉੱਤੇ ਪਰਮੇਸ਼ਰ ਦੀ ਬਰਕਤ ਨੂੰ ਦੇਖੋਗੇ, ਤੁਸੀਂ ਆਪਣੇ ਫਾਈਨੈਂਸ ਦੇ ਉੱਤੇ ਪਰਮੇਸ਼ਰ ਦੀ ਬਰਕਤ ਨੂੰ ਦੇਖੋਗੇ। ਰੱਬਾ ਯਾਖਾ ਥਾਨਾ ਲਾਰਾ ਬਾਰਾ ਸ਼ੇਕੇ ਥੇਨੇ ਲੇਰੇ ਬੇਰੇ, ਸ਼ੇਕੇ ਥੇਨੇ ਲੇਰੇ ਬੇਰੇ। ਪਰਮੇਸ਼ਰ ਨੂੰ ਕਹੋ ਕਿ ਖੁਦਾਵੰਦ, ਮੈਂ ਤੇਰਾ ਧੰਨਵਾਦ ਕਰਦਾ ਜੋ ਤੂੰ ਮੈਨੂੰ ਹਰ ਬੁਰੇ ਗਲਤ ਕੰਮ ਤੋਂ ਬਚਾਉਣਾ, ਛੁਡਾਉਣਾ। ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you, Jesus, thank you, Jesus, thank you, Jesus, thank you, Jesus, thank you, Jesus. ਧੰਨਵਾਦ ਕਰਦੇ ਹਾਂ ਅੱਜ ਦੀ ਪਰਮੇਸ਼ਰ ਦੀ ਬਿਊਟੀਫੁਲ ਪ੍ਰੈਜ਼ੈਂਸ ਦਾ, ਪਵਿੱਤਰ ਆਤਮਾ ਦਾ ਧੰਨਵਾਦ ਕਰਦੇ ਹਾਂ ਜੋ ਸਾਨੂੰ ਚੰਗਾ ਕਰ ਚੁੱਕਾ, ਤੁਹਾਨੂੰ ਛੁਡਾ ਚੁੱਕਿਆ, ਤੁਹਾਨੂੰ ਬਲੈਸ ਕਰ ਚੁੱਕਿਆ। ਉਹਦਾ ਆਤਮਾ ਜੋ ਅਦਭੁਤ ਤੇ ਮਹਾਨ ਰੀਤੀ ਦੇ ਨਾਲ ਤੁਹਾਡੇ ਜੀਵਨਾਂ 'ਚ ਕਾਰਿਆ ਕਰ ਰਿਹਾ। ਤੁਸੀਂ ਕਿਸੇ ਵੀ ਚੀਜ਼ ਲਈ ਵੇਟ ਕਰ ਰਹੇ, ਆਪਣੀਆਂ ਸਾਰੀਆਂ ਵੇਟ ਖਤਮ ਹੋਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿਸ ਚੀਜ਼ ਲਈ ਤੁਸੀਂ ਪ੍ਰਾਰਥਨਾ ਕਰ ਰਹੇ, ਪਰਮੇਸ਼ਰ ਤੁਹਾਡੀ ਇੱਕ ਇੱਕ ਪ੍ਰਾਰਥਨਾ ਦਾ ਉੱਤਰ ਦੇ ਚੁੱਕਿਆ ਔਰ ਤੁਸੀਂ ਵੱਡੀਆਂ ਗਵਾਹੀਆਂ ਨਾਲ ਵਾਪਸ ਆ ਰਹੇ ਆ। ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਤੁਹਾਨੂੰ ਬਲੈਸ ਕਰਦੀ ਹਾਂ। ਤੁਹਾਡੇ ਜੌਬ ਵਾਲੀਆਂ ਜਗ੍ਹਾ ਨੂੰ, ਤੁਹਾਡੇ ਸਫ਼ਰਾਂ ਨੂੰ, ਤੁਹਾਡੀਆਂ ਗੱਡੀਆਂ, ਤੁਹਾਡੇ ਵਾਹੀਕਲਸ, ਤੁਹਾਡੇ ਬੱਚਿਆਂ, ਤੁਹਾਡੇ ਹਸਬੰਡ, ਤੁਹਾਡੀ ਵਾਈਫ, ਤੁਹਾਡੇ ਬਿਜ਼ਨਸ, ਤੁਹਾਡੀ ਇੱਕ ਇੱਕ ਚੀਜ਼ ਨੂੰ ਮੈਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਬਲੈਸ ਕਰਦੀ। ਤੁਹਾਨੂੰ ਲਹੂ 'ਚ ਛਿਪਾਉਣੀ ਯਿਸੂ ਦੇ ਜੀਵਿਤ ਸਾਮਰਥੀ ਲਹੂ 'ਚ। ਪਰਮੇਸ਼ਰ ਦਾ ਆਤਮਾ ਤੁਹਾਡੀ ਅਗਵਾਈ ਕਰੇ। ਹਰ ਬੁਰਾਈ ਤੋਂ ਪਰਮੇਸ਼ਰ ਦਾ ਰੂਹ ਤੁਹਾਨੂੰ ਦੂਰ ਰੱਖੇ ਔਰ ਖੁਦਾਵੰਦ ਦੀ ਅਗਵਾਈ ਦੇ ਨਾਲ ਚੱਲਣਾ, ਅੱਜ ਦੇ ਦਿਨ ਨੂੰ ਚਲਾਉਣਾ ਔਰ ਪਾਪ ਤੋਂ ਦੂਰ ਰਹਿਣਾ। ਕਹਿਣਾ ਕਿ ਪਰਮੇਸ਼ਰ, ਜਦ ਮੈਂ ਤੇਰੀ ਪ੍ਰੈਜ਼ੈਂਸ ਤੋਂ ਬਾਹਰ ਜਾਵਾਂ, ਖੁਦਾਵੰਦ, ਮੈਂ ਵਿਸ਼ਵਾਸ ਕਰਦਾ ਤੂੰ ਮੇਰੇ ਲਈ ਸਾਰੇ ਬੰਦ ਰਸਤਿਆਂ ਨੂੰ ਖੋਲ ਚੁੱਕਿਆ, ਮੇਰੇ ਵਿਰੋਧੀਆਂ ਦੇ ਸਨਮੁਖ ਤੂੰ ਮੇਰੇ ਲਈ ਮੇਜ਼ ਸਜਾ ਚੁੱਕਿਆ ਪਰਮੇਸ਼ਰ।
ਖੁਦਾਵੰਦ, ਤੂੰ ਮੈਨੂੰ ਹਰੇ ਹਰੇ ਘਾਹ ਦੀਆਂ ਜੂਆਂ 'ਚ ਬਿਠਾ ਚੁੱਕਿਆ ਔਰ ਮੈਨੂੰ ਸੁਖਦਾਇਕ ਪਾਣੀਆਂ ਕੋਲ ਹੁਣ ਤੂੰ ਲੈ ਕੇ ਜਾਵੇਂਗਾ ਪਰਮੇਸ਼ਰ, ਤਾਂ ਕਿ ਮੈਂ ਤੇਰੀ ਦਇਆ ਨੂੰ ਦੇਖਾਂਗਾ ਔਰ ਮੈਂ ਤੇਰਾ ਗਵਾਹ ਬਣ ਕੇ ਗਵਾਹੀ ਦੇ ਨਾਲ ਵਾਪਸ ਆਵਾਂਗਾ ਪਰਮੇਸ਼ਰ। ਕਹੋ ਕਿ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਔਰ ਜੁੜੇ ਰਹਿਣਾ। ਇਸੇ ਤਰ੍ਹਾਂ ਇਹਨਾਂ ਪ੍ਰਾਰਥਨਾ ਦੇ ਨਾਲ ਔਰਾਂ ਤੱਕ ਇਹਨਾਂ ਪ੍ਰਾਰਥਨਾਵਾਂ ਨੂੰ ਪਹੁੰਚਾਓ ਤਾਂ ਕਿ ਪਰਮੇਸ਼ਰ ਦਾ ਸੁਸਮਾਚਾਰ ਪਹੁੰਚੇ, ਪਰਮੇਸ਼ਰ ਦੇ ਨਾਮ ਨੂੰ ਮਹਿਮਾ ਮਿਲੇ, ਸੱਚ ਨੂੰ ਲੋਕ ਜਾਣਨ, ਉਹਦਾ ਸੱਚ ਜਿਸ ਤਰ੍ਹਾਂ ਜਿਹਨੇ ਸਾਨੂੰ ਆਜ਼ਾਦ ਕੀਤਾ ਔਰਾਂ ਨੂੰ ਆਜ਼ਾਦ ਕਰ ਸਕੇ, ਕਿਉਂਕਿ ਰਸਤਾ ਇੱਕੋ ਹੀ ਆ ਜੋ ਮਸੀਹ ਯਿਸੂ ਮਸੀਹ ਦੇ ਦੁਆਰਾ ਪਰਮੇਸ਼ਰ ਤੱਕ ਸਾਨੂੰ ਪਹੁੰਚਾਉਂਦਾ। ਇਹ ਦੱਸਣਾ ਵਾ, ਆਪਣੇ ਕੰਮ ਨੂੰ ਕਰਨਾ ਜੋ ਪਰਮੇਸ਼ਰ ਨੇ ਸਾਨੂੰ ਸੌਂਪਿਆ, ਔਰ ਇਸੇ ਤਰ੍ਹਾਂ ਇਹਨਾਂ ਪ੍ਰਾਰਥਨਾ ਦੇ ਨਾਲ ਜੁੜੇ ਰਹਿਣਾ, ਔਰਾਂ ਤੱਕ ਇਹਨਾਂ ਪ੍ਰਾਰਥਨਾਵਾਂ ਨੂੰ ਪਹੁੰਚਾਉਣਾ ਤਾਂ ਕਿ ਬਹੁਤ ਸਾਰੇ ਲੋਕ ਬਰਕਤ ਪਾਉਣ ਔਰ ਪਰਮੇਸ਼ਰ ਤੁਹਾਨੂੰ ਵੀ ਬਰਕਤ ਦੇ ਸਕੇ, ਤਾਂ ਕਿ ਤੁਸੀਂ ਇਹਨਾਂ ਪ੍ਰਾਰਥਨਾਵਾਂ ਦੇ ਦੁਆਰਾ ਬਹੁਤ ਸਾਰੀਆਂ ਰੂਹਾਂ ਨੂੰ ਬਚਾਉਣ ਦਾ ਕਾਰਨ ਬਣੋ। ਸੋ ਮੈਂ ਯਿਸੂ ਦੇ ਨਾਮ ਦੇ ਵਿੱਚ ਹਰ ਇੱਕ ਐਕਸੀਡੈਂਟਲੀ ਸਪਿਰਿਟ ਨੂੰ ਮੈਂ ਕੈਂਸਲ ਕਰਦੀ ਹਾਂ, ਹਰ ਇੱਕ ਦੈਤ ਦੀ ਗੰਦੀ ਆਤਮਾ ਨੂੰ ਮੈਂ ਕੈਂਸਲ ਕਰਦੀ, ਬੈਡ ਨਿਊਜ਼ ਨੂੰ ਕੈਂਸਲ ਕਰਦੀ, ਵੈਰੀ ਦੇ ਹਰ ਹਥਿਆਰ ਨੂੰ ਤੁਹਾਡੀਆਂ ਲਾਈਫਾਂ ਚੋਂ ਕੈਂਸਲ ਕਰਦੀ ਹਾਂ ਔਰ ਯਿਸੂ ਦੇ ਹੱਥਾਂ 'ਚ ਤਾਂ ਯਿਸੂ ਦੇ ਲਹੂ 'ਚ ਮੈਂ ਤੁਹਾਨੂੰ ਛਿਪਾਉਂਦੀ ਹਾਂ, ਹੱਥਾਂ ਵਿੱਚ ਤੁਹਾਨੂੰ ਦਿੰਨੀ ਹਾਂ। ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ, ਆਮੀਨ।